ਮੋਗਾ ਤੋਂ ਤਸਵੀਰਾਂ ਸਾਹਮਣੇ ਆਈਆਂ ਨੇ, ਜਿੱਥੇ ਕਿ ਇੱਕ NRI ਪਿੰਡ ਦੀ ਧੀ ਨੇ ਪਿੰਡ ਦਾ ਨਾਮ ਰੋਸ਼ਨ ਕੀਤਾ ਹੈ, ਤਾਂ ਜਿਸ ਦੀ ਚਾਰੇ ਪਾਸੇ ਚਰਚਾ ਹੋ ਰਹੀ ਹੈ। ਦੱਸਦੇ ਕਿ ਮੋਗਾ ਦੇ ਪਿੰਡ ਧੂੜਕੋਟ ਚੜ੍ਹਤ ਸਿੰਘ ਵਾਲਾ ਦੀ ਰਹਿਣ ਵਾਲੀ ਸੁਖਜਿੰਦਰ ਕੌਰ ਸਿੱਧੂ ਨੇ NRI ਹੋਣ ਦੇ ਬਾਵਜੂਦ ਸਵਰਗੀਆ ਸੂਬੇਦਾਰ ਗੁਰਦਿਆਲ ਸਿੰਘ ਅਤੇ ਸਵਰਗੀ ਸਰਦਾਰਨੀ ਗਿਆਨ ਕੌਰ ਦੀ ਯਾਦ ਦੇ ਵਿੱਚ ਸਮੂਹ ਪਰਿਵਾਰ ਦੇ ਵੱਲੋਂ ਗੁਰੂ ਗਿਆਨ ਲਾਇਬ੍ਰੇਰੀ ਬਣਵਾ ਕੇ ਪਿੰਡ ਦੇ ਸਕੂਲ ਦੇ ਵਿੱਚ ਪਿੰਡ ਵਾਲਿਆਂ ਦੇ ਹਵਾਲੇ ਕੀਤੀ ਹੈ, ਜਿਸ ਦਾ ਉਦਘਾਟਨ ਕਰਨ ਦੇ ਲਈ ਵਿਸ਼ੇਸ਼ ਤੌਰ ਤੇ MLA Manjeet Singh Bilaspuriya ਪਹੁੰਚੇ ਨੇ, ਜਿੱਥੇ ਪਰਿਵਾਰ ਦੇ ਵੱਲੋਂ ਅਤੇ ਪਿੰਡ ਵਾਸੀਆਂ ਦੇ ਵੱਲੋਂ ਉਹਨਾਂ ਦਾ ਧੰਨਵਾਦ ਕੀਤਾ ਗਿਆ। MLA Manjeet Singh Bilaspuriya ਨੇ ਵੀ NRI ਭੈਣ ਦਾ ਇਸ ਉਪਰਾਲੇ ਨੂੰ ਦੇਖਦੇ ਹੋਏ ਬਹੁਤ-ਬਹੁਤ ਧੰਨਵਾਦ ਕੀਤਾ। ਉਹਨਾਂ ਦਾ ਕਹਿਣਾ ਹੈ ਕਿ ਪੰਜਾਬ ਸਰਕਾਰ ਵੀ ਸਿੱਖਿਆ ਦੇ ਮਰਿਆਦਾ ਨੂੰ ਉੱਚਾ ਚੁੱਕਣ ਦੇ ਲਈ, ਪੰਜਾਬੀ ਮਾਂ ਬੋਲੀ ਨੂੰ ਬਚਾਉਣ ਦੇ ਵਿੱਚ ਅਤੇ ਨਸ਼ਿਆਂ ਦੇ ਦਰਿਆ ਨੂੰ ਠੱਲ ਪਾਉਣ ਦੇ ਲਈ ਪੂਰੀ ਕੋਸ਼ਿਸ਼ ਕਰ ਰਹੀ ਹੈ। ਤਾਂ ਇਸ NRI ਭੈਣ ਨੇ ਇਹ ਸਕੂਲ ਨੂੰ ਲਾਇਬ੍ਰੇਰੀ ਤੇ ਕਿਤਾਬਾਂ ਦੇ ਕੇ ਇੱਕ ਮਿਸਾਲ ਕਾਇਮ ਕੀਤੀ ਹੈ ਤੇ ਅਸੀਂ ਇਸ ਦੀ ਸ਼ਲਾਘਾ ਕਰਦੇ ਹਾਂ। ਗੱਲ ਕਰੀਏ ਪਿੰਡ ਵਾਲਿਆਂ ਦੀ, ਤਾਂ ਪਿੰਡ ਵਾਲਿਆਂ ਦੇ ਵਿੱਚ ਵੀ ਬਹੁਤ ਖੁਸ਼ੀ ਦੀ ਲਹਿਰ ਪਾਈ ਗਈ ਹੈ। ਇਸ ਮਾਂ ਦੀ ਧੀ ਨੇ ਪਿੰਡ ਵਾਸਤੇ ਜੋ ਉਪਰਾਲਾ ਕੀਤਾ, ਹਰ ਪਾਸੇ ਇਸ ਦੀ ਚਰਚਾ ਹੋ ਰਹੀ ਹੈ। ਹਰ ਟਾਈਮ ਟਾਈਮ ਤੇ NRI ਭਰਾਵਾਂ ਦੇ ਵੱਲੋਂ ਪਿੰਡ ਵਾਸੀਆਂ ਦੀ ਮਦਦ ਕੀਤੀ ਜਾਂਦੀ ਹੈ ਤੇ ਅਸੀਂ ਪਿੰਡ ਵਾਸੀਆਂ ਦੇ ਵੱਲੋਂ ਇਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ।
ਮੈਂ ਐਬਸਫੋਰਡ BC Canada ਨਿਵਾਸੀ ਹਾਂ ਜੀ। ਸਾਨੂੰ ਬਹੁਤ ਟਾਈਮ ਹੋ ਗਿਆ ਕੈਨੇਡਾ ਗਿਆ ਨੂੰ, ਪਰ ਉਸ ਤੋਂ ਕੈਨੇਡਾ ਜਾ ਕੇ ਵੀ ਪਰ ਸਾਡੀਆਂ ਜੜ੍ਹਾਂ ਦੇ ਨਾਲ ਅਸੀਂ ਬਹੁਤ ਜੁੜੇ ਹੋਏ ਹਾਂ ਅਤੇ ਸਾਨੂੰ ਖੁਸ਼ੀ ਹੁੰਦੀ ਆ ਪਿੰਡ ਆ ਕੇ, ਜਦੋਂ ਸਾਡੇ ਪੰਚਾਇਤ, ਸਾਡੇ ਵਿਕਾਸ ਕਮੇਟੀ ਦੇ ਪ੍ਰਧਾਨ ਸਰਦਾਰ ਇਕਬਾਲ ਸਿੰਘ ਜੀ ਮਾਸਟਰ, ਇਹਨਾਂ ਦੇ ਕੰਮ ਵੇਖ ਕੇ ਖੁਸ਼ੀ ਹੁੰਦੀ ਆ। ਜਿਵੇਂ ਇਹਨਾਂ ਨੇ ਪਿੰਡ ਦੇ ਲਈ ਬਹੁਤ ਹੀ ਸੋਹਣੇ ਕੰਮ ਕੀਤੇ ਆ, ਪਾਰਕਾਂ ਬਣਾਈਆਂ, ਦਰੱਖਤ ਲਾਏ ਆ, ਜਿਹੜੇ ਕਿ ਆਪਾਂ ਨੂੰ ਬਹੁਤ ਲੋੜ ਆ ਪੰਜਾਬ ਨੂੰ ਹੁਣ ਦਰੱਖਤਾਂ ਦੀ। ਅਤੇ ਬੱਚਿਆਂ ਨੂੰ ਇਹਨਾਂ ਨੇ ਪੜ੍ਹਾਈ ਦੇ ਨਾਲ ਜੋੜਿਆ, ਖੇਡਾਂ ਦੇ ਨਾਲ ਜੋੜਿਆ। ਇੱਕ NRI ਕੀ ਚਾਹੁੰਦੇ ਆ? ਇਹ ਚਾਹੁੰਦੇ ਆ ਵੀ ਜਿਹੋ ਜਿਹੇ ਵੀ ਐਜੂਕੇਸ਼ਨ ਸਾਡੇ ਬੱਚੇ ਉੱਥੇ ਰਹਿ ਰਹੇ ਆ, ਇੱਕ ਵਧੀਆ ਜ਼ਿੰਦਗੀ ਬਤੀਤ ਕਰ ਰਹੇ ਆ, ਉਹੀ ਸਾਡੇ ਪਿੰਡ ਦੇ ਬੱਚੇ ਨਸ਼ਿਆਂ ਤੋਂ ਦੂਰ ਰਹਿਣ, ਇੱਕ ਚੰਗੀ ਐਜੂਕੇਸ਼ਨ ਲੈਣ, ਨਾਮ ਨਾ ਖੱਟਣ, ਪਿੰਡ ਦਾ ਨਾਂ ਰੋਸ਼ਨ ਕਰਨ। ਹਰ ਇੱਕ NRI ਦੀ ਇਹ ਇੱਕ ਦਿਲੋਂ ਤਮੰਨਾ ਹੈ। ਇਹੀ ਗੱਲ ਇਹਨਾਂ ਨੂੰ ਜਦੋਂ ਅਸੀਂ ਪਿੰਡ ਆਉਂਦੇ ਹਾਂ ਤਾਂ ਸਾਨੂੰ ਬੜਾ ਇਹ ਪਿਆਰ, ਸਤਿਕਾਰ, ਇੱਜ਼ਤ ਮਾਣ ਦਿੰਦੇ ਆ। ਇਹੀ ਇੱਕ ਕਾਰਨ ਆ ਅਸੀਂ ਇੰਨੇ ਟਾਈਮ ਤੋਂ ਕੈਨੇਡਾ ਰਹਿ ਕੇ ਵੀ ਇਹਨਾਂ ਦੇ ਪਿਆਰ ਦਾ ਸਦਕੇ ਆਪਦੀਆਂ ਜੜ੍ਹਾਂ ਦੇ ਨਾਲ ਜੁੜੇ ਹੋਏ ਆ। ਨਹੀਂ ਤਾਂ ਹੁਣ ਬਹੁਤ NRI ਆਪਦੀਆਂ ਜ਼ਮੀਨਾਂ ਵੇਚ ਕੇ ਵੀ ਚਲੇ ਗਏ ਆ, ਉਹਨਾਂ ਦੇ ਬੱਚਿਆਂ ਨੂੰ ਉਹਨਾਂ ਦੇ ਪਿੰਡਾਂ ਦੇ ਨਾਮ ਤੱਕ ਭੁੱਲ ਗਏ ਆ। ਪਰ ਮੈਂ ਪੰਜਾਬੀਆਂ ਨੂੰ ਇੱਕ ਹੱਥ ਬੰਨ੍ਹ ਕੇ ਬੇਨਤੀ ਕਰਦਾ, ਨਾ ਆਪਦੀ ਮਾਂ ਵੇਚੋ, ਨਾ ਆਪਦੀਆਂ ਜੜ੍ਹਾਂ ਕੱਟੋ। ਜੇ ਤੁਸੀਂ ਆਪਦੀਆਂ ਜੜ੍ਹਾਂ ਕੱਟ ਲਈਆਂ, ਇੱਕ ਦਿਨ ਤੁਸੀਂ ਆਪਦਾ ਵਿਰਸਾ ਭੁੱਲ ਜਾਓਗੇ, ਆਪਦੀ ਔਲਾਦ ਗਵਾ ਲਓਗੇ। ਆਪਦੇ ਬੱਚਿਆਂ ਨੂੰ ਪੰਜਾਬ ਲਿਆਓ, ਪੰਜਾਬ ਦੇ ਨਾਲ ਜੋੜੋ, ਆਪਦੀ ਮਿੱਟੀ ਨੂੰ ਪਿਆਰ ਕਰੋ, ਆਪਦੀ ਮਿੱਟੀ ਵੇਚ ਕੇ ਨਾ ਜਾਓ। ਇਹ ਆਪਣੇ ਬਜ਼ੁਰਗਾਂ ਦੇ ਵਿੱਚ ਪਿਆਰ ਆ, ਸਤਿਕਾਰ ਆ। ਇੰਨਾ ਕੁਛ ਕਹਿੰਦਾ ਹੋਇਆ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
NRI ਵੱਲੋਂ ਸਰਕਾਰੀ ਸਕੂਲ ਨੂੰ ਲਾਇਬ੍ਰੇਰੀ ਬਣਾ ਕੇ ਦਿੱਤੀ ਗਈ ਹੈ ਬੱਚਿਆਂ ਦੀ ਪੜ੍ਹਾਉਣ ਲਈ। ਬੱਚਿਆਂ ਨੂੰ ਮੋਬਾਈਲਾਂ ਤੋਂ ਦੂਰ ਹਟਣ ਦੀ ਕੋਸ਼ਿਸ਼ ਦਾ ਇੱਕ ਉਪਰਾਲਾ ਕੀਤਾ ਗਿਆ। ਕੀ ਕਹਿਣਾ ਚਾਹੋਗੇ ਤੁਸੀਂ ਇਸ NRI ਬਾਰੇ ਤੇ ਆਮ ਜਨਤਾ ਨੂੰ ਕੀ ਅਪੀਲ ਦੇਣਾ ਚਾਹੋਗੇ?
ਮੈਂ ਸਭ ਤੋਂ ਪਹਿਲਾਂ ਤਾਂ ਪਰਿਵਾਰ ਨੂੰ, NRI ਪਰਿਵਾਰ ਨੂੰ ਮੁਬਾਰਕਬਾਦ ਦਿੰਦਾ, ਧੰਨਵਾਦ ਵੀ ਕਰਦਾ ਕਿ ਜਿਨ੍ਹਾਂ ਨੇ ਆਪਣੇ ਮਾਤਾ ਪਿਤਾ ਦੀ ਯਾਦ ਵਿੱਚ ਕਿ ਇਸ ਵਿੱਦਿਆ ਦੇ ਮੰਦਰ ਵਿੱਚ ਸਰਕਾਰੀ ਮਿਡਲ ਸਕੂਲ ਧੂੜਕੋਟ ਚੜ੍ਹਤ ਸਿੰਘ ਵਾਲਾ ਵਿਖੇ ਇੱਕ ਬਹੁਤ ਵਧੀਆ ਲਾਇਬ੍ਰੇਰੀ ਦਾ ਉਹ ਨਿਰਮਾਣ ਕੀਤਾ, ਉੱਥੇ ਬੁੱਕਸ ਦਿੱਤੀਆਂ, ਕਿਉਂਕਿ ਅੱਜ ਇਹ ਸਮੇਂ ਦੀ ਲੋੜ ਹੈ। ਗਿਆਨ ਦਾ ਜਿਹੜਾ ਖਜ਼ਾਨਾ ਇਸ ਲਾਇਬ੍ਰੇਰੀ ਵਿੱਚ ਹੈ ਔਰ ਬੱਚਿਆਂ ਨੂੰ ਮੋਬਾਈਲ ਤੋਂ ਦੂਰ ਕਰਨ ਲਈ, ਨਸ਼ਿਆਂ ਤੋਂ ਦੂਰ ਕਰਨ ਲਈ ਅਜਿਹੇ ਉਪਰਾਲੇ ਜਿਹੜੇ ਬਹੁਤ ਜ਼ਰੂਰੀ ਨੇ, ਜਿਹਦਾ ਕਿ ਸਾਰੇ ਬੱਚਿਆਂ ਨੂੰ ਜਿਹੜਾ ਲਾਭ ਹੋਊਗਾ। ਅਤੇ ਨਾਲ ਹੀ ਮੈਂ ਇੱਥੋਂ ਦੇ ਅਧਿਆਪਕ ਸਾਹਿਬਾਨ ਨੂੰ ਵੀ ਮੁਬਾਰਕਬਾਦ ਦਿੰਦਾ, ਕਿਉਂਕਿ ਅਜਿਹੇ ਉਪਰਾਲੇ ਉਸ ਵੇਲੇ ਹੀ ਹੁੰਦੇ ਆ ਜਦੋਂ ਸਾਡੇ ਅਧਿਆਪਕ ਸਾਹਿਬਾਨ ਦਾ ਹਾਂ ਪੱਖੀ ਰਵੱਈਆ, ਅਤੇ ਇਹਨਾਂ ਦੀ ਬੜੀ ਮਿਹਨਤ ਹੈ। ਸਾਡੇ ਚਮਕੌਰ ਸਿੰਘ ਜੀ ਇੱਥੋਂ ਦੇ ਇੰਚਾਰਜ ਮੁੱਖ ਅਧਿਆਪਕ ਨੇ ਔਰ ਉਹਨਾਂ ਦਾ ਵੀ ਬੜਾ ਵੱਡਾ ਸ਼ਲਾਘਾਯੋਗ ਕਾਰਜ ਹੈ ਕਿ NRIs ਨੂੰ ਪਹਿਲਾਂ ਪ੍ਰੇਰਿਤ ਕਰਨਾ, ਫਿਰ ਇੱਥੇ ਇੰਨਾ ਵਧੀਆ ਜਿਹੜਾ ਕਾਰਜ ਕਰਵਾਉਣਾ ਕਿ ਲਾਇਬ੍ਰੇਰੀ ਜਿਹੜੀ ਗੁਰ ਗਿਆਨ ਦੇ ਨਾਂ 'ਤੇ ਲਾਇਬ੍ਰੇਰੀ, ਕਿਉਂਕਿ ਗਿਆਨ ਦਾ ਇੱਕ ਭਰਿਆ ਖਜ਼ਾਨਾ ਇੱਥੇ ਮੌਜੂਦ ਹੋਊਗਾ। ਹਾਂਜੀ।
ਸਰਕਾਰੀ ਸਕੂਲ ਦੇ ਇਸ ਟਾਈਮ ਰਿਜ਼ਲਟ ਵੀ ਸੁਣਨ 'ਚ ਬਹੁਤ ਬੱਚੇ ਵਧੀਆ ਆ ਰਹੇ ਹੈ, ਤੇ ਕੀ ਕਹਿਣਾ ਚਾਹੋਗੇ ਇਸ ਬਾਰੇ?
ਹਾਂਜੀ। ਇਹ ਜਿਹੜਾ ਸਾਡਾ ਸਕੂਲ ਹੈ ਨਾ, ਜ਼ਿਲ੍ਹਾ ਮੋਗੇ ਦਾ ਬਹੁਤ ਵਧੀਆ ਇੱਕ ਮਿਡਲ ਸਕੂਲ ਹੈ। ਇਨਫਰਾਸਟਰਕਚਰ ਤੋਂ ਔਰ ਨਾਲ ਦੀ ਨਾਲ ਜਿਹੜਾ ਅਕੈਡਮਿਕ ਪੱਖ ਤੋਂ ਵੀ ਇਹਦੀ ਬਹੁਤ ਵਧੀਆ ਜਿਹੜੀ ਇਹ ਪਰਫਾਰਮੈਂਸ ਹੈ। ਹਰ ਸਾਲ ਜਿੱਥੇ ਰਿਜ਼ਲਟ ਵਧੀਆ ਆਉਂਦਾ, ਇੱਥੋਂ ਦੇ ਬੱਚੇ ਵੱਖ-ਵੱਖ ਜਿਹੜੀਆਂ ਬਲਾਕ ਅਤੇ ਡਿਸਟ੍ਰਿਕਟ ਲੈਵਲ ਦੀਆਂ ਐਕਟੀਵਿਟੀਜ਼ ਆ, ਉਹਨਾਂ ਦੇ ਵਿੱਚ ਆਪਣੇ ਅਧਿਆਪਕ ਸਾਹਿਬਾਨ ਦੀ ਅਗਵਾਈ 'ਚ ਪਾਰਟੀਸਪੇਟ ਕਰਦੇ ਆ, ਪੁਜੀਸ਼ਨਾਂ ਪ੍ਰਾਪਤ ਕਰਦੇ ਆ। ਔਰ ਪਿਛਲੇ 3 ਸਾਲ ਤੋਂ ਇੱਕ ਸਾਡਾ National Merit cum Scholarship Test ਹੈ, ਸਾਡਾ National Means cum Merit Scholarship Test national ਪੱਧਰ ਦਾ, ਜਿਹਦੇ ਵਿੱਚ ਲਗਾਤਾਰ ਹੀ ਇਸ ਸਕੂਲ ਦੇ ਬੱਚੇ ਜਿਹੜੇ ਆ ਉਹ ਪ੍ਰਾਪਤ ਰਿਜ਼ਲਟ ਤੇ ਵਧੀਆ ਪ੍ਰਾਪਤ ਕਰਕੇ ਨਤੀਜੇ ਔਰ ਉਹ ਕੀ ਹੈ, ਸਕਾਲਰਸ਼ਿਪ ਪ੍ਰਾਪਤ ਕਰ ਲਏ, ਜਿਨ੍ਹਾਂ ਨੂੰ ਹਰ ਸਾਲ 48,000 ਰੁਪਏ ਇੱਕ ਬੱਚੇ ਨੂੰ 12ਵੀਂ ਤੱਕ ਉਹ ਵਜ਼ੀਫਾ ਉਹਨੂੰ ਪ੍ਰਾਪਤ ਹੁੰਦਾ, ਉਹਦੇ ਅਕਾਊਂਟ ਦੇ ਵਿੱਚ ਜਾਂਦਾ। ਇਸ ਸਾਲ ਵੀ ਪੰਜ ਬੱਚੇ ਜਿਹੜੇ ਕੱਲ੍ਹ ਹੀ ਰਿਜ਼ਲਟ ਅਨਾਊਂਸ ਹੋਇਆ ਔਰ ਉਹਦੇ 'ਚ ਪੰਜ ਬੱਚਿਆਂ ਨੇ ਜਿਹੜੀ ਇਹ ਪ੍ਰਾਪਤੀ ਕੀਤੀ ਔਰ ਇਹ ਨੈਸ਼ਨਲ ਲੈਵਲ ਦੀ ਹੈ ਪ੍ਰਾਪਤੀ। ਤੇ ਮੈਂ ਇਸ 'ਤੇ ਵੀ ਸਮੁੱਚੇ ਇਸ ਇੱਥੋਂ ਦੀ SMC committee ਨੂੰ ਵੀ, ਇਲਾਕਾ ਨਿਵਾਸੀਆਂ ਨੂੰ ਵੀ, ਉਹਨਾਂ ਦੇ ਬੱਚਿਆਂ ਦੇ ਮਾਪਿਆਂ ਨੂੰ ਵੀ ਤੇ ਅਧਿਆਪਕ ਸਾਹਿਬਾਨ ਨੂੰ ਮੁਬਾਰਕਬਾਦ ਦੇਣਾ ਕਿ ਇਹ ਉਹਨਾਂ ਦੀ ਗਾਈਡੈਂਸ ਦੇ ਵਿੱਚ ਹੀ ਸੰਭਵ ਹੋ ਪਾਇਆ ਕਿ ਉਹ ਬੱਚੇ ਜਿਹੜੀ ਇਹ ਪ੍ਰਾਪਤੀ ਤੱਕ ਪਹੁੰਚੇ ਆ।
ਸਰ, ਇਹਨਾਂ ਨੇ ਦੋ ਮੰਗਾਂ ਰੱਖੀਆਂ।
ਔਰ ਸਾਡੇ ਪੰਜਾਬ ਸਕੂਲ ਸਿੱਖਿਆ ਵਿਭਾਗ, ਮਾਨਯੋਗ ਸਿੱਖਿਆ ਮੰਤਰੀ ਜੀ ਵੀ ਇਸ ਲਈ ਬੜਾ ਸੰਜੀਦਾ ਨੇ ਕਿ ਜਿੱਥੇ ਜਿੱਥੇ ਪੋਸਟਾਂ ਦੀ ਲੋੜ ਹੈ ਉੱਥੇ ਦਿੱਤੀਆਂ ਜਾਣੀਆਂ ਔਰ ਜਿਹੜੇ ਸਕੂਲ ਸਾਡੇ ਅਜਿਹੇ ਡਿਜ਼ਰਵ ਕਰਦੇ ਕਿ ਜਿਨ੍ਹਾਂ ਨੂੰ ਨੋਰਮ ਦੇ ਅਨੁਸਾਰ ਉਹਨਾਂ ਨੂੰ ਅਪਗ੍ਰੇਡ ਕਰਨਾ ਤੇ ਉਹ ਕੀਤਾ ਜਾਏਗਾ। ਮਾਨਯੋਗ MLA ਸਾਹਿਬ ਵੀ ਕਹਿ ਕੇ ਗਏ, ਰਿਕਮੈਂਡੇਸ਼ਨ ਕਰਕੇ ਗਏ ਕਿ ਪਹਿਲਾਂ ਇੱਕ ਵਾਰ ਆਪਾਂ ਕੇਸ ਜਿਹੜਾ ਉਹ ਭੇਜੀਏ, ਉਪਰੰਤ ਜਿਹੜੇ ਨਿਯਮ ਹੈ ਉਹਨਾਂ ਦੇ ਅਨੁਸਾਰ ਸਿੱਖਿਆ ਵਿਭਾਗ ਵੱਲੋਂ ਇਹਨੂੰ ਅਪਗ੍ਰੇਡ ਕਰਨ ਦੀ ਕਾਰਵਾਈ ਪਾਈ ਜਾਏਗੀ। Thank you.
ਹਾਂਜੀ, ਕੀ ਨਾਮ ਆਪਣਾ ਜੀ?
ਹਾਂਜੀ ਬਾਈ ਜੀ, ਮੇਰਾ ਨਾਮ ਜਗਰਾਜ ਸਿੰਘ ਆ। ਮੇਰੀ ਮਾਤਾ ਕੁਲਵਿੰਦਰ ਕੌਰ ਸਰਪੰਚ ਆ, ਮੈਂ ਉਹਨਾਂ ਦਾ ਵੱਡਾ ਬੇਟਾ ਔਰ ਨਾਲ ਮੇਰੇ ਤਾਇਆ ਜੀ ਦੇ ਲੜਕੇ ਸਰਦਾਰ ਗੁਰਪ੍ਰੇਮ ਸਿੰਘ ਜੀ ਰਾਏ ਬੈਠੇ ਨੇ, ਸਰਦਾਰ ਇਕਬਾਲ ਸਿੰਘ ਜੀ ਪ੍ਰਿੰਸੀਪਲ ਰਿਟਾਇਰ ਬੈਠੇ ਨੇ ਤੇ ਨਾਲ ਸਾਡੇ ਬਾਈ ਜੀ ਜੋਗਾ ਸਿੰਘ ਨੇ। ਹਾਂਜੀ ਸਰ।
ਬਾਈ ਜੀ, ਜਾਣਕਾਰੀ ਦਿਓ, NRI ਬਾਹਰੋਂ ਆ ਕੇ ਆਪਦੀ ਮਿੱਟੀ ਦੇ ਵਿੱਚ ਘੁਲ ਮਿਲ ਰਹੇ ਨੇ, ਪਿੰਡਾਂ ਦੇ ਵਿੱਚ ਸਪੋਰਟ, ਸਕੂਲਾਂ ਦੇ ਵਿੱਚ ਸਪੋਰਟ ਕਰ ਰਹੇ ਨੇ।
NI
ਅੱਜ ਇੱਕ NRI ਪਰਿਵਾਰ ਨੇ ਲਾਇਬ੍ਰੇਰੀ ਬਣਾ ਕੇ ਸਕੂਲ ਨੂੰ ਬੱਚਿਆਂ ਦੇ ਹਵਾਲੇ ਕੀਤਾ ਪੜ੍ਹਨ ਦੇ ਲਈ। ਕੀ ਕਹਿੰਦੇ ਹੋ ਤੇ ਕੀ ਮੈਸੇਜ ਦੇਣਾ ਚਾਹੁੰਦੇ ਹੋ?
ਹਾਂਜੀ ਹਾਂਜੀ, ਮੈਂ ਤੁਹਾਨੂੰ ਜਾਣਕਾਰੀ ਦਿੰਦਾ। ਪਹਿਲਾਂ ਵੀ ਸਾਡੇ NRI ਵੀਰਾਂ ਨੇ ਖੇਡਾਂ ਦੇ ਵਿੱਚ ਬਹੁਤ ਵੱਡਾ ਯੋਗਦਾਨ ਆ ਔਰ ਉਸ ਤੋਂ ਬਾਅਦ ਜੋ ਵੀ ਸਾਡਾ NRI ਵੀਰ ਆ, ਜੋ ਵੀ ਪਿੰਡ ਨੂੰ ਜ਼ਰੂਰਤ ਹੁੰਦੀ ਆ, ਪੂਰੀਆਂ ਕਰਦੇ ਆ। ਤੇ ਔਰ ਭੈਣ ਸੁਖਜਿੰਦਰ ਕੌਰ ਨੇ ਜਿਹੜਾ ਉਪਰਾਲਾ ਕੀਤਾ ਸਾਡੇ ਪਿੰਡ ਦੀ ਲਾਇਬ੍ਰੇਰੀ ਖੋਲ੍ਹਣ ਦਾ, ਤਾਂ ਇਹਦਾ ਮੈਂ ਬਹੁਤ ਬਹੁਤ ਪਹਿਲਾਂ ਧੰਨਵਾਦ ਕਰਦਾ, ਕਿਉਂਕਿ NRI ਹੋਣ ਦੇ ਨਾਤੇ ਹਰ ਪਿੰਡ ਦਾ ਸਾਡਾ ਵਾਸੀ ਜਿਹੜਾ ਪਿੰਡ ਦੇ ਨਾਲ ਜੁੜਿਆ ਰਹਿੰਦਾ ਔਰ ਜੁੜਨਾ ਚਾਹੁੰਦੇ ਆ ਤੇ ਜੁੜੇ ਵੇ ਹੈ। ਔਰ ਮੈਂ ਜਿਹੜੀ ਇਹਨਾਂ ਨੇ NRI ਵੀਰਾਂ ਨੇ ਅੱਜ ਇੰਨੀ ਬਿਲਡਿੰਗ ਪਾ ਕੇ ਨਾਲ ਕਿਤਾਬਾਂ ਬੁੱਕਸਾਂ ਦਿੱਤੀਆਂ ਸਾਡੇ ਲਾਇਬ੍ਰੇਰੀ 'ਚ, ਔਰ ਇਹ ਲਾਇਬ੍ਰੇਰੀ ਬਣਾ ਕੇ ਇਹਨਾਂ ਨੇ ਚਲੇ ਜਾਣਾ, ਇਹਦੀ ਜ਼ਿੰਮੇਵਾਰੀ ਸਾਡੀ ਸਮੁੱਚੀ ਪੰਚਾਇਤ ਦੀ, ਸਮੁੱਚੇ ਪਿੰਡ ਵਾਸੀਆਂ ਦੀ ਹੈ। ਔਰ ਮੈਂ ਵਾਅਦਾ ਵੀ ਕਰਦਾ ਇਹ ਭੈਣ ਜੀਆਂ ਨਾਲ ਵੀ ਇਹ ਲਾਇਬ੍ਰੇਰੀ ਅੱਗੇ ਵਧੂਗੀ, ਘਟੂਗੀ ਨਹੀਂ, ਕਿਉਂਕਿ NRI ਵੀਰ ਸਾਡੇ ਦੂਜੇ ਵੀ ਜਦੋਂ ਵੀ ਅਸੀਂ ਕੋਈ ਇਹ ਕੰਮ ਵਾਸਤੇ ਫੋਨ ਕਰਦੇ ਹਾਂ ਤੇ ਸਾਨੂੰ ਹਰ ਤਰ੍ਹਾਂ ਦੀ ਸਹਾਇਤਾ ਦਿੰਦੇ ਆ। ਮੈਂ ਇਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦਾ।
ਜਿਸ ਤਰ੍ਹਾਂ
ਵੱਧ ਤੋਂ ਵੱਧ ਜੋੜਾਂਗੇ, ਨਾਲ ਅਸੀਂ ਬੱਚਿਆਂ ਦੀ ਡਿਊਟੀ ਲਾਵਾਂਗੇ ਵੀ ਉੱਥੋਂ ਚੱਲ ਕੇ ਕਿਤਾਬਾਂ ਲਓ। ਅਸੀਂ ਖੁਦ ਕਿਤਾਬਾਂ ਹੋਰ ਪ੍ਰੋਵਾਈਡ ਵੀ ਨਾਲ ਕਰਾਂਗੇ। ਇਹ ਅਸੀਂ ਹਰ ਬੰਦੇ ਨੂੰ ਅਸੀਂ ਤਾਂ ਪਹਿਲਾਂ ਵੀ ਅਪੀਲ ਕਰਦੇ ਹਾਂ ਕਿ ਨਸ਼ਿਆਂ ਨੂੰ ਛੱਡੋ, ਮੋਬਾਇਲ ਨੂੰ ਛੱਡੋ, ਗੇਮਾਂ 'ਚ ਆਓ, ਕਿਤਾਬਾਂ ਪੜ੍ਹੋ।
ਹੋਰ ਲੋਕਾਂ ਨੂੰ।
ਜਿਹੜੀ ਸਾਨੂੰ ਬੁੱਕਸ ਨੇ ਲਿਟਰੇਚਰ ਨਾਲ ਲੜ ਕੇ ਅਸੀਂ ਪੜ੍ਹ ਕੇ ਜਿਹੜੀ ਜਾਣਕਾਰੀ ਲੈਣੀ, ਉਹ ਸਾਨੂੰ ਮੋਬਾਈਲਾਂ ਤੋਂ ਥੋੜ੍ਹਾ ਮਿਲਦੀ ਹੈ ਜੀ। ਇਹਨੇ ਸਾਡਾ ਪੁਰਾਣਾ ਸੱਭਿਆਚਾਰ ਆ, ਸਾਰਾ ਕੁਛ ਹੈ।
ਇੱਥੇ ਲੜਾਈ ਪੜਾਈ ਨਹੀਂ, ਕੋਈ ਪਾਰਟੀਬਾਜੀ ਨਹੀਂ। ਇਹ ਸਾਡੀ ਯਾਨੀ ਕਿ ਇੱਕ ਸਾਰੇ ਪਿੰਡਾਂ ਨਾਲੋਂ ਵੱਖਰੀ ਹੈਗੀ ਹੈ ਚੀਜ਼ ਇਹ।
ਜਿਵੇਂ ਪੰਜਾਬ ਸਰਕਾਰ ਵੀ ਸਿੱਖਿਆ ਦੇ ਬੁਨਿਆਦ ਨੂੰ ਉੱਚਾ ਚੱਕਣ ਲਈ ਕੋਸ਼ਿਸ਼ ਕਰ ਰਹੀ ਹੈ, NRI ਵੀ ਕੋਸ਼ਿਸ਼ ਕਰ ਰਹੇ ਹੈ।
ਹਾਂਜੀ।
ਕੀ ਮੈਸੇਜ ਤੁਸੀਂ ਬਾਹਰਲੇ NRI ਨੂੰ ਦੇਣਾ ਚਾਹੋਗੇ?
ਅਸੀਂ ਇਹਨਾਂ ਵੀਰਾਂ ਨੂੰ ਕੀ ਕਹੀਏ ਜੀ, ਇਹ ਤਾਂ ਪਹਿਲਾਂ ਹੀ ਸਾਡੀ ਬਹੁਤ ਹੈਲਪ ਕਰ ਰਹੇ ਨੇ। ਜੇ ਕਿਤੇ ਵੀ ਕੋਈ ਬਿਲਡਿੰਗ 'ਚ ਲੋੜ ਆ, ਸਕੂਲ 'ਚ ਕਿਸੇ ਚੀਜ਼ ਦੀ ਲੋੜ ਆ, ਤੇ ਹਰ ਚੀਜ਼ ਨਾਲ ਇਹ ਪ੍ਰੋਵਾਈਡ ਕਰਦੇ ਨੇ। NRI ਵੀਰ ਸਾਡੀ ਐਨ ਪੂਰੀ ਸਹਾਇਤਾ ਕਰ ਰਹੇ ਸਿੱਖਿਆ ਦੇ ਮਾਮਲੇ 'ਚ। ਸਾਡੇ ਪਿੰਡ ਹੁਣ ਪੰਚਾਇਤ ਬਣਨ ਤੋਂ ਇੱਕ ਮਹੀਨਾ ਬਾਅਦ ਅਸੀਂ ਅਨਾਉਂਸ ਕਰ ਦਿੱਤਾ ਸੀ ਕਿ ਸਾਡੇ ਪਿੰਡ ਵਿੱਚ ਦੀ ਨਸ਼ੇ ਵੇਚਣ ਵਾਲਾ ਬਣਨਗੇ, ਤੇ ਗੁਰੂ ਮਹਾਰਾਜ ਦੀ ਕਿਰਪਾ ਹੈ ਤੇ ਪੰਜਾਬ ਸਰਕਾਰ ਦਾ ਮੈਂ ਬਹੁਤ ਬਹੁਤ ਧੰਨਵਾਦੀ ਹਾਂ, ਪੁਲਿਸ ਦਾ ਬਹੁਤ ਬਹੁਤ ਧੰਨਵਾਦੀ ਹਾਂ, ਜਿਨ੍ਹਾਂ ਨੇ ਸਾਨੂੰ ਫੁੱਲ ਹਮਾਇਤ ਦਿੱਤੀ ਔਰ ਸਾਡੇ ਪਿੰਡ ਵਿੱਚ ਕੋਈ ਵੀ ਨਸ਼ਾ ਨਹੀਂ ਵੇਚ ਰਿਹਾ ਔਰ ਨਾ ਵੇਚਣ ਵਾਲਾ ਲੰਘ ਰਿਹਾ, ਨਾ ਕੋਈ ਤਾਰਾਂ ਦੀ ਚੋਰੀ, ਨਾ ਦੂਜੀ ਚੋਰੀ ਸਾਡੇ ਇਲਾਕੇ 'ਚ ਆਉਣੀ ਬੰਦ ਹੋਈ ਵੀ ਆ। ਅਸੀਂ ਪੰਜਾਬ ਸਰਕਾਰ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਔਰ ਪੰਜਾਬ ਪੁਲਿਸ ਦਾ ਵੀ।
ਸਰ, ਭਗਵੰਤ ਮਾਨ ਸਰਕਾਰ ਵੀ ਬਹੁਤ ਕੋਸ਼ਿਸ਼ ਕਰ ਰਹੀ ਹੈ ਸਿੱਖਿਆ ਦੇ ਬੁਨਿਆਦ ਨੂੰ ਉੱਚਾ ਚੱਕਣ ਲਈ। ਅੱਜ NRI ਭਰਾਵਾਂ ਵੱਲੋਂ ਵੀ ਲਾਇਬ੍ਰੇਰੀ ਬਣਾ ਕੇ ਸਕੂਲ ਨੂੰ ਦਿੱਤੀ ਗਈ ਹੈ, ਕਿੱਦਾਂ ਦੇਖਦੇ ਹੋ ਤਾਂ ਕੀ ਮੈਸੇਜ ਦੇਣਾ ਚਾਹੋਗੇ?
ਦੇਖੋ ਜੀ, ਸਮਾਜ ਦੇ ਵਿੱਚ ਸਭ ਤੋਂ ਮੁੱਢਲੀਆਂ ਜਿਹੜੀਆਂ ਲੋੜਾਂ ਨੇ ਉਹ ਦੋ ਨੇ, ਸਿਹਤ ਤੇ ਸਿੱਖਿਆ। ਪੰਜਾਬ ਸਰਕਾਰ ਦੋਨਾਂ ਹੀ ਸਿਹਤ ਤੇ ਸਿੱਖਿਆ ਤੇ ਬੜੀ ਸੰਜੀਦਗੀ ਦੇ ਨਾਲ ਕੰਮ ਕਰ ਰਹੀ ਆ। ਬਾਕੀ ਜਿਹੜਾ ਇਹ NRI ਪਰਿਵਾਰ ਨੇ ਇਹ ਇੱਕ ਲਾਇਬ੍ਰੇਰੀ ਬਣਾਉਣ ਦਾ ਇੱਕ ਵਧੀਆ ਉਪਰਾਲਾ ਕੀਤਾ, ਮੈਂ ਸਮਝਦਾ ਵੀ ਇੱਕ ਸਭ ਤੋਂ ਵੱਡਾ ਉੱਤਮ ਦਾਨ ਆ ਔਰ ਮੈਂ ਪਰਿਵਾਰ ਨੂੰ ਬਹੁਤ ਬਹੁਤ ਵਧਾਈ ਦਿੰਦਾ, ਸਕੂਲ ਵਾਲਿਆਂ ਨੂੰ ਬਹੁਤ ਬਹੁਤ ਵਧਾਈ ਦਿੰਦਾ ਤੇ ਉਹਨਾਂ ਦਾ ਉਚੇਚੇ ਤੌਰ ਤੇ ਮੈਂ ਧੰਨਵਾਦ ਕਰਦਾ।
ਲਾਇਬ੍ਰੇਰੀ ਲਈ ਦਾਨ ਦਿੱਤੀ ਹੈ, ਕਿਤਾਬਾਂ ਨਾਲ ਬੱਚਿਆਂ ਨੂੰ ਜੋੜਿਆ ਗਿਆ, ਨਸ਼ੇ ਤੋਂ ਦੂਰ ਰੱਖਣ ਦੀ ਕੋਸ਼ਿਸ਼ ਕੀਤੀ ਗਈ ਹੈ। ਪੰਜਾਬ ਸਰਕਾਰ ਵੀ ਨਸ਼ਿਆਂ ਨੂੰ ਵੀ ਠੱਲ ਪਾਉਣ ਦੀ ਕੋਸ਼ਿਸ਼ ਕਰ ਰਹੀ ਹੈ, ਕੀ ਮੈਸੇਜ ਦੇਣਾ ਚਾਹੋਗੇ NRI ਨੂੰ?
ਦੇਖੋ ਜੀ, ਜਿਹੜੇ ਨਸ਼ੇ ਆ ਇੱਕ ਬਹੁਤ ਵੱਡਾ ਇਹ ਇੱਕ ਕੋਹੜ ਆ ਤੇ ਜਿਹੜੇ ਇਹ ਨਸ਼ੇ ਆ ਇਹਨਾਂ ਨੂੰ ਖਤਮ ਕਰਨਾ ਬਹੁਤ ਜ਼ਰੂਰਤ ਆ ਸਮੇਂ ਦੀ, ਕਿਉਂਕਿ ਸਾਡੀ ਨੌਜਵਾਨੀ ਉਹ ਨਸ਼ਿਆਂ ਦੇ ਵਿੱਚ ਦਿਨ ਬ ਦਿਨ ਗਰਕ ਰਹੀ ਆ। ਪੰਜਾਬ ਸਰਕਾਰ ਬੜੀ ਸਖਤੀ ਦੇ ਨਾਲ ਇਹਨੂੰ ਲੈ ਰਹੀ ਆ ਤੇ ਇਹਨੂੰ ਅਸੀਂ ਸਮਾਪਤ ਕਰਕੇ ਹਟਾਂਗੇ। ਜਿੰਨੀ ਦੇਰ ਤੱਕ ਨਸ਼ੇ ਮੁੱਕਦੇ ਨਹੀਂ, ਅਸੀਂ ਉਨੀ ਦੇਰ ਟਿਕ ਕੇ ਨਹੀਂ ਬੈਠਾਂਗੇ। ਬਾਕੀ ਜਿਹੜੀ ਇਹ ਲਾਇਬ੍ਰੇਰੀ ਬਣਾਈ ਹੈ, ਜਦੋਂ ਬੱਚੇ ਕਿਤਾਬਾਂ ਨਾਲ ਜੁੜਨਗੇ ਆਟੋਮੈਟਿਕਲੀ ਨਸ਼ਿਆਂ ਤੋਂ ਵੀ ਦੂਰ ਹੋਣਗੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੇਰਾ ਪੂਰਾ ਨਾਂ ਸੁਖਜਿੰਦਰ ਕੌਰ ਸਿੱਧੂ ਹੈ।
ਨਿਕੋ ਜੀ, ਤੁਹਾਨੂੰ ਕਿਤਾਬਾਂ ਲਿਖਣ ਦਾ ਸ਼ੌਂਕ ਕਦੋਂ ਤੋਂ ਪਿਆ?
ਮੈਂ 8ਵੀਂ ਕਲਾਸ ਤੋਂ ਹੀ ਲਿਖਣਾ ਸ਼ੁਰੂ ਕਰ ਦਿੱਤਾ ਸੀ। ਪਹਿਲਾਂ ਪਾਪਾ ਜੀ ਘਰ ਵੀ ਬਹੁਤ ਲਿਖਾਈ ਕਰਾਉਂਦੇ ਸੀ। ਪੰਜਵੀਂ ਕਲਾਸ ਵਿੱਚ ਮੈਂ ਸੁੰਦਰ ਲਿਖਾਈ ਮੁਕਾਬਲੇ ਵਿੱਚ ਜੇਤੂ ਰਹੀ ਅਤੇ ਬਾਅਦ ਵਿੱਚ ਜਦੋਂ ਮੈਂ ਬਾਹਰ ਚਲੀ ਗਈ ਅਤੇ ਚਿੱਠੀਆਂ ਦਾ ਕਾਫੀ ਆਦਾਨ ਪ੍ਰਦਾਨ ਰਿਹਾ, ਅਤੇ ਇਸ ਕਰਕੇ ਮੈਨੂੰ ਲਿਖਣ ਤੋਂ ਸ਼ੁਰੂ ਤੋਂ ਸ਼ੌਂਕ ਸੀ। ਮੈਂ ਡੇਲੀ ਲਿਖਦੀ ਲਿਖਦੀ ਫਿਰ ਜਦੋਂ ਕਾਫੀ ਇਕੱਠਾ ਹੋ ਗਿਆ, ਮੈਂ ਪਾਪਾ ਜੀ ਨਾਲ ਸਲਾਹ ਕੀਤੀ ਅਤੇ ਪਾਪਾ ਜੀ ਕਹਿੰਦੇ ਇਹਨੂੰ ਹੁਣ ਪ੍ਰਕਾਸ਼ਿਤ ਕਰਾ ਦੇਣਾ ਚਾਹੀਦਾ।
ਕਿਹੜੀ ਕਿਹੜੀ ਕਿਤਾਬ ਤੁਸੀਂ ਲਿਖੀ ਹੈ ਜੀ ਹੁਣ ਤੱਕ?
ਮੇਰੀ ਪਹਿਲੀ ਕਿਤਾਬ ਜ਼ਿੰਦਗੀ ਦੀ ਪੈਂਤੀ, ਜਿਸ ਵਿੱਚ ਊੜੇ ਆੜੇ ਤੋਂ ਲੈ ਕੇ ਰਾੜੇ ਤੱਕ ਵਰਣਨ ਹੈ। ਇਹ ਊੜਾ ਊਠ ਤੱਕ ਸੀਮਿਤ ਨਹੀਂ ਸੀ, ਇਹ ਬੱਚਿਆਂ ਨੂੰ ਜਾਂ ਵੱਡਿਆਂ ਨੂੰ ਪੜ੍ਹਨ ਲਈ ਵੀ ਊੜਾ ਉੱਠ, ਸਵੇਰੇ ਉੱਠ ਕੇ ਉਸ ਮਨ ਨੂੰ ਆਖ, ਆੜਾ ਆਖ, ਇੱਕ 'ਤੇ ਭਰੋਸਾ ਰੱਖ। ਇਹ ਮੈਂ ਜ਼ਿੰਦਗੀ ਦੀ ਪੈਂਤੀ ਇਸ ਵਾਰ ਲਿਖੀ। ਦੂਜੀ ਕਿਤਾਬ ਮੇਰੀ ਮਨ ਦੀ ਅੱਖ ਆ, ਜੋ ਮੇਰੇ ਨਿੱਜੀ ਵਿਚਾਰ ਨੇ ਜਾਂ ਮੇਰਾ ਉੱਧਰਲਾ ਐਕਸਪੀਰੀਅੰਸ ਜਾਂ ਇੱਧਰਲਾ ਐਕਸਪੀਰੀਅੰਸ, ਦੋਨਾਂ ਦਾ ਮਿਸ਼ਰਣ ਹੈ। ਤੀਜੀ
ਮਨ ਦੀ ਆਸ ਤੁਸੀਂ ਬੋਲਿਓ, ਕੀ ਹੈ ਉਹਦੇ 'ਚ ਜਿਹੜੀ ਜਿਹੜੀ ਪੜ੍ਹਨ ਦੇ ਵਿੱਚ ਅਗਲੇ ਜ਼ਰੂਰੀ ਪੜ੍ਹਿਆ ਜਾਵੇ, ਕੀ ਉਹ 'ਚ ਸਾਰਾ ਨਿਚੋੜ ਹੈ?
ਮਨ ਦੀ ਅੱਖ, ਉਹਦੇ ਵਿੱਚ ਮੇਰਾ ਹੈ, ਮੇਰੇ ਆਪਣੇ ਵਿਚਾਰ ਹੈ ਕਿ ਮੈਂ ਕੀ ਕੀ ਸੋਚਿਆ। ਜਿਵੇਂ ਮੈਂ ਦੋਨਾਂ ਪੰਜਾਬ ਤੋਂ ਜਦੋਂ ਕੈਨੇਡਾ ਗਈ ਤਾਂ ਉਹਦੇ ਵਿੱਚ ਕੀ ਅੰਤਰ ਸੀ ਜਾਂ ਮੈਂ ਕੀ ਮਹਿਸੂਸ ਕੀਤਾ ਕਿ ਮੇਰਾ ਜਿਹੜਾ ਮੇਰਾ ਪਿਛੋਕੜ ਕੀ ਹੈ ਜਾਂ ਵੈਸਟਰਨ ਸਟਾਈਲ, ਮੈਂ ਦੋਨਾਂ ਵਿੱਚ ਵਿਚਰਦੀ ਹੋਈ ਆਪਣੀਆਂ ਜੜ੍ਹਾਂ ਨਾਲ ਜੁੜਨ ਦੀ ਕੋਸ਼ਿਸ਼ ਕੀਤੀ, ਕਿਉਂਕਿ ਇਹ ਕਿਹਾ ਜਾਂਦਾ ਜਿਹੜਾ ਜੜ੍ਹਾਂ ਨਾਲ ਜੁੜਿਆ ਹੁੰਦਾ ਪ੍ਰਫੁੱਲਤਾ ਹਮੇਸ਼ਾ ਉੱਥੇ ਹੀ ਹੁੰਦੀ ਹੈ। ਅਤੇ ਮੇਰੀ ਤੀਜੀ ਕਿਤਾਬ ਆਈ ਵਾਹਿਗੁਰੂ ਤੇਰਾ ਸ਼ੁਕਰ ਹੈ, ਜੋ ਕਿ ਲਾਈਕ ਹਰ ਇੱਕ ਚੀਜ਼ ਦਾ ਸ਼ੁਕਰਾਨਾ ਕੀਤਾ ਜਾਂਦਾ ਸੀ। ਜਿਵੇਂ ਪਾਪਾ ਜੀ ਨੇ ਛੋਟੀ ਉਮਰ ਵਿੱਚ ਹੀ ਸਿਖਾ ਦਿੱਤਾ ਸੀ ਕਿ ਸ਼ੁਕਰਾਨਾ ਕਰਨਾ ਜ਼ਰੂਰੀ ਹੈ। ਜਦੋਂ ਅਸੀਂ ਰੋਟੀ ਖਾਂਦੇ ਸੀ ਤਾਂ ਪਾਪਾ ਜੀ ਕਹਿੰਦੇ ਸੀ ਵੀ ਕਹਿਣਾ ਦੋ ਟਾਈਮ ਦੀ ਸਭ ਨੂੰ ਦੇਵੀਂ ਪਰਮਾਤਮਾ ਸ਼ੁਕਰ ਹੈ। ਪਰ ਮੈਂ ਕਈ ਵਾਰੀ ਕਹਿ ਦਿੰਦੀ ਸੀ ਛੋਟੀ ਕਰਕੇ ਵੀ ਸਾਨੂੰ ਤਿੰਨ ਟਾਈਮ ਦੇਈਂ, ਅਸੀਂ ਲੰਚ ਵੀ ਕਰਦੇ ਹਾਂ। ਇੱਦਾਂ ਕਰਦੇ ਕਰਦੇ ਫਿਰ ਜਦੋਂ ਮੈਂ ਉੱਧਰ ਗਈ, ਸਾਡੇ ਇੱਕ thanks giving ਡੇ ਮਨਾਉਂਦੇ ਆ, ਉੱਥੇ ਵੀ ਫਿਰ ਬੱਚਿਆਂ ਨੂੰ ਸਿਰਫ ਇਹੀ ਸੀਗਾ ਵੀ ਸ਼ੁਕਰਾਨਾ ਟੋਇਜ਼ ਦਾ ਕਰਤਾ, ਘਰ ਦਾ ਕਰਤਾ ਜਾਂ ਥੋੜ੍ਹੀ ਮੋਟੀ ਚੀਜ਼ ਦਾ। ਫਿਰ ਸਾਡੇ ਫੈਮਿਲੀ ਡਿਨਰ ਹੁੰਦੇ ਅਤੇ ਇਹੀ ਵਾਰਤਾਲਾਪ ਉੱਥੇ ਚੱਲਦੀ। ਪਰ ਮੈਂ ਹਮੇਸ਼ਾ ਸੋਚਦੀ ਕਿ ਘਰ ਤਾਂ ਅਸੀਂ ਬਣਾ ਲਿਆ, ਪਰ ਧਰਤੀ ਕਿੱਥੋਂ ਆਈ, ਲੈਂਡ ਕਿੱਥੋਂ ਆਈ, ਪਾਣੀ ਕਿਹਨੇ ਦਿੱਤਾ? ਫਿਰ ਕੋਵਿਡ ਦੌਰਾਨ ਅਸੀਂ ਆਕਸੀਜਨ ਦੀ ਘਾਟ ਕਾਰਨ ਜਦੋਂ ਪਤਾ ਚੱਲਿਆ ਕਿ ਬੰਦੇ ਵੈਂਟੀਲੇਸ਼ਨ ਕਰਕੇ ਵੀ ਮਰ ਰਹੇ ਆ, ਪਰ ਅਸੀਂ ਉਸ ਬਾਰੇ ਕਦੇ ਨਹੀਂ ਸੋਚਿਆ ਜੋ ਲਗਾਤਾਰ ਸਾਨੂੰ ਮਿਲ ਰਹੀ, ਅਸੀਂ ਉਸ ਦਾ ਸ਼ੁਕਰਾਨਾ ਕਦੇ ਨਹੀਂ ਕਰਦੇ। ਸੋ ਇਹ ਮੇਰੀਆਂ ਦੋ ਕਿਤਾਬਾਂ ਆਈਆਂ, ਵਾਹਿਗੁਰੂ ਤੇਰਾ ਸ਼ੁਕਰ ਹੈ ਅਤੇ English thank you wonderful teacher, ਜਿਹੜਾ ਕਿ ਯੂਨੀਵਰਸਲ ਮੈਸੇਜ ਹੈ ਕਿ ਸਾਨੂੰ ਸ਼ੁਕਰਾਨਾ ਜ਼ਰੂਰ ਕਰਨਾ ਚਾਹੀਦਾ। The gratitude attitude like determines your life latitude.
ਹੁਣ ਤੁਹਾਡੀ ਅਗਲੀ ਸੋਚ ਦੀ ਕਿਤਾਬ ਕਿਹੜੀ ਆ ਰਹੀ ਹੈ?
ਮੇਰੀ ਅਗਲੀ ਕਿਤਾਬ ਆ ਰਹੀ ਹੈ ਮਨ ਦੀ ਅੱਖ ਭਾਗ ਦੂਜਾ, ਜਿਸ ਵਿੱਚ ਫਿਰ ਮੇਰੇ ਨਿੱਜੀ ਵਿਚਾਰ ਨੇ, ਮੇਰਾ ਡੇਲੀ ਜਰਨਲ ਹੈ। ਅਤੇ ਦੂਜੀ ਕਿਤਾਬ ਆ ਰਹੀ ਹੈ ਸੋਚ ਦਾ ਸੁਨੇਹਾ, ਜੋ ਪਾਪਾ ਜੀ ਦੀਆਂ ਗੱਲਾਂ ਦਾ ਵਰਣਨ ਹੋਵੇਗਾ ਅਤੇ ਉਹਦੇ ਵਿੱਚ ਸਿਰਫ ਉਹਨਾਂ ਦੀਆਂ ਦੱਸੀਆਂ ਜਾਂ ਕਈਆਂ ਗੱਲਾਂ ਜੋ ਸਾਨੂੰ ਸੁਨੇਹੇ ਦਿੱਤੇ ਆ, ਉਹਨਾਂ ਦੀ ਸੋਚ ਦਾ ਸੁਨੇਹਾ ਮੈਂ ਘਰ ਘਰ ਪਹੁੰਚਾਊਂਗੀ।
ਤੁਸੀਂ ਚਾਰ ਕਿਤਾਬਾਂ ਲਿਖੀਆਂ ਆਪਦੇ ਮਨ ਦੀ ਸੋਚ ਦੇ ਨਾਲ, ਆਪਦੀ ਮਨ ਤੇ ਸੋਚ ਚੋਂ ਕੁਝ ਸ਼ਬਦ ਕਹਿਣਾ ਚਾਹੋਗੇ, ਦੱਸਣਾ ਚਾਹੋਗੇ ਦਰਸ਼ਕਾਂ ਨੂੰ?
ਮੇਰੀ ਮਨ ਦੀ ਸੋਚ ਇਹੀ ਹੈ ਕਿ ਇਨਸਾਨ ਨੂੰ ਹਮੇਸ਼ਾ ਸ਼ੁਕਰਾਨਾ ਕਰਨਾ ਚਾਹੀਦਾ, ਕਿਉਂਕਿ ਜਿਹੜੇ ਪਰਪਜ਼ ਨਾਲ ਇਨਸਾਨ ਦਾ ਜਨਮ ਹੋਇਆ, ਉਹ ਕਿਸੇ ਪਰਪਜ਼ ਨਾਲ ਧਰਤੀ 'ਤੇ ਆਇਆ। ਉਸ ਪਰਪਜ਼ ਨੂੰ ਸਮਝਣ ਲਈ, ਉਸ ਪਰਪਜ਼ ਨੂੰ ਪੂਰਾ ਕਰਨ ਲਈ ਸਾਨੂੰ ਹਰ ਹੀਲੇ ਜ਼ਿੰਮੇਵਾਰੀ ਲੈਣੀ ਚਾਹੀਦੀ।
ਲਾਇਬ੍ਰੇਰੀ ਲਫ਼ਜ਼ ਬਹੁਤ ਵੱਡਾ ਹੈ, ਇਸ ਨੂੰ ਤੁਸੀਂ ਛੋਟੇ ਸ਼ਬਦਾਂ ਦੇ ਵਿੱਚ ਇੱਕ ਨਾਂ ਦਿੱਤਾ, ਕੀ ਹੈ ਉਹ ਨਾਂ?
ਲਾਇਬ੍ਰੇਰੀ ਵਿੱਚ ਮੇਰਾ ਹੈ ਜਦੋਂ ਕਿਤਾਬ ਨਾਲ ਬੰਦਾ ਜੁੜਦਾ ਹੈ, ਕਿਉਂਕਿ ਕਿਤਾਬ ਸਾਨੂੰ ਇੱਕ ਜਿੱਦਾਂ ਸਭ ਤੋਂ ਲੋਇਲ ਤੁਹਾਡਾ ਫਰੈਂਡ ਹੁੰਦੀ ਹੈ ਕਿ ਤੁਹਾਨੂੰ ਯਾਤਰਾ ਕਰਾ ਦਿੰਦੀ ਹੈ। ਇਸ ਲਈ ਮੈਂ ਕਹਿੰਦੀ ਹਾਂ ਵੀ ਜਿੱਦਾਂ ਮੈਂ ਸੋਚਦੀ ਨਹੀਂ ਵੀ ਘਰ ਘਰ ਲਾਇਬ੍ਰੇਰੀ ਬਣੇ ਜਾਂ ਪਿੰਡ ਪਿੰਡ, ਮੈਂ ਕਹਿੰਦੀ ਪਿੰਡ ਪਿੰਡ, ਸ਼ਹਿਰ ਸ਼ਹਿਰ ਨਹੀਂ, ਘਰ ਘਰ ਲਾਇਬ੍ਰੇਰੀ ਹੋਣੀ ਚਾਹੀਦੀ ਹੈ।
ਇਸ ਲਾਇਬ੍ਰੇਰੀ ਦਾ ਕੀ ਨਾਂ ਰੱਖਿਆ ਗਿਆ ਤੇ ਕੀ ਸੋਚ ਕੇ ਰੱਖਿਆ ਗਿਆ?
ਇਸ ਲਾਇਬ੍ਰੇਰੀ ਦਾ ਨਾਂ ਦੋ ਸ਼ਬਦ ਹੈ ਜੋ ਕਿ ਗੁਰਬਾਣੀ ਵਿੱਚ ਆਮ ਆਉਂਦੇ ਹਨ, ਗੁਰ ਅਤੇ ਗਿਆਨ, ਅਤੇ ਇਹ ਦੂਜੇ ਨਾਲ ਮੇਰੇ ਮਾਤਾ ਪਿਤਾ ਦੇ ਨਾਮ ਨਾਲ ਵੀ ਸੰਬੰਧਿਤ ਹੈ। ਪਾਪਾ ਜੀ ਦਾ ਨਾਂ ਸੂਬੇਦਾਰ ਗੁਰਦਿਆਲ ਸਿੰਘ ਅਤੇ ਮਾਤਾ ਜੀ ਦਾ ਨਾਂ ਸਰਦਾਰਨੀ ਗਿਆਨ ਕੌਰ ਹੋਣ ਕਰਕੇ ਅਸੀਂ ਦੋਨਾਂ ਦੇ ਅੱਖਰਾਂ ਦੇ ਨਾਂ ਜੋੜ ਕੇ ਰੱਖਿਆ।
ਕੀ ਮੈਸੇਜ ਦੇਣਾ ਚਾਹੋਗੇ ਤੁਸੀਂ ਆਮ ਪਬਲਿਕ ਨੂੰ?
ਮੈਂ ਸਾਰਿਆਂ ਨੂੰ ਇਹੀ ਮੈਸੇਜ ਦੇਣਾ ਚਾਹੁੰਦੀ ਹਾਂ, ਪੜ੍ਹੋ, ਲਿਖੋ, ਸਿੱਖੋ।
Sky News Punjab ਲਈ ਮੋਗਾ ਤੋਂ ਹਰਪਾਲ ਸਹਾਰਨ ਦੀ ਰਿਪੋਰਟ।